ਭ੍ਰਿਸ਼ਟ ਅਫਸਰਸ਼ਾਹੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਲਡਰਾਂ ਦੀ ਕਠਪੁਤਲੀ ਬਣਿਆ ਏਡੀਸੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਲਡਰਾਂ ਦੀ ਕਠਪੁਤਲੀ ਬਣਿਆ ਡੀਡੀਪੀਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਮਸੀ ਸਾਹਿਬ, ਸਾਡੀ ਮਦਦ ਕਰੋ।
ਮਦਦ ਕਰੋ ਜੀ, ਮਦਦ ਕਰੋ।
ਐਮਸੀ ਸਾਹਿਬ, ਸਾਡੀ ਮਦਦ ਕਰੋ। ਮੀਟਿੰਗ ਵਿੱਚ ਸ਼ਾਮਲ ਐਮਸੀ ਸਾਹਿਬ, ਸਾਡੀ ਮਦਦ ਕਰੋ। ਮੇਰਾ ਨਾਮ ਸਤਨਾਮ ਦਾਊ ਹੈ ਜੀ। ਮੇਰੀ ਪੰਜਾਬ ਅਗੇਂਸਟ ਕਰਪਸ਼ਨ ਨਾਮ ਦੀ ਸੰਸਥਾ ਹੈ, ਪਰ ਅੱਜ ਅਸੀਂ ਕਮਿਊਨਿਟੀ ਡਿਵੈਲਪਮੈਂਟ ਆਰਗੇਨਾਈਜੇਸ਼ਨ ਪਿੰਡ ਦਾਊ, ਜਿਹੜੀ ਮੋਹਾਲੀ ਜ਼ਿਲ੍ਹੇ ਦੀ ਹੈ, ਉਸ ਸੰਸਥਾ ਵੱਲੋਂ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ। ਇਸੇ ਸੰਸਥਾ ਦੇ ਲੈਟਰ ਪੈਡ ਤੇ ਅਸੀਂ ਚਿੱਠੀ ਪੱਤਰ ਕੀਤੀ ਹੈ ਸਰਕਾਰ ਨਾਲ।
ਕੀ ਮੁੱਦਾ ਲੈ ਕੇ ਆਏ ਹੋ ਅੱਜ ਖਰੜ ਨਗਰ ਕੌਂਸਲ ਦੇ ਵਿੱਚ?
ਇਹ ਜ਼ਿਲ੍ਹਾ ਪ੍ਰਸ਼ਾਸਨ ਦੇ ਭ੍ਰਿਸ਼ਟਾਚਾਰ ਦਾ ਹੈ ਇਹ ਮੁੱਦਾ ਤੇ ਬਿਲਡਰਾਂ ਦੀ ਕਠਪੁਤਲੀ ਬਣਨ ਦਾ ਮੁੱਦਾ ਹੈਗਾ। ਜਿਹੜਾ ਨਾ ਮਾਮਲਾ ਹੈ, ਇਹ ਕੱਲ੍ਹ ਹੀ ਉਜਾਗਰ ਕੀਤਾ ਤੁਹਾਡੇ ਮੀਡੀਆ ਵਾਲੇ ਦੋਸਤਾਂ ਨੇ। ਦਾਊਂ ਪਿੰਡ ਜਿਹੜਾ ਮੋਹਾਲੀ ਤਹਿਸੀਲ ਦਾ ਹਿੱਸਾ ਹੈ ਤੇ ਉਹਦਾ ਨਗਰ ਕੌਂਸਲ ਖਰੜ ਨਾਲ ਕੋਈ ਸੰਬੰਧ ਨਹੀਂ ਹੈ, ਪਰ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਿਸੇ ਦਬਾਅ 'ਚ ਆ ਕੇ, ਮੰਤਰੀਆਂ ਨੇ ਕਿਸੇ ਦਬਾਅ 'ਚ ਆ ਕੇ 11 ਅਗਸਤ ਨੂੰ ਮਤਾ ਪਾਇਆ ਕਿ ਪਿੰਡ ਦਾਊਂ ਦੇ ਕਿਸੇ ਪ੍ਰਾਈਵੇਟ ਪ੍ਰਾਪਰਟੀ 3 ਤੋਂ 5 ਏਕੜ ਉਹ ਬਿਲਡਰ ਦਾ 25 ਏਕੜ ਪੂਰਾ ਕਰਨ ਵਾਸਤੇ ਦੇ ਦਿੱਤੀ ਜਾਵੇ। ਇਹ ਹੁਕਮ ਕੀਤੇ ਆ। ਉਹਨਾਂ ਹੁਕਮਾਂ ਦੇ ਆਧਾਰ ਤੇ 11 ਤਰੀਕ ਨੂੰ ਏਡੀਸੀ ਨੇ ਹੁਕਮ ਕੀਤੇ ਆ। 14 ਅਗਸਤ, ਆਜ਼ਾਦੀ ਤੋਂ ਇੱਕ ਦਿਨ ਪਹਿਲਾਂ ਅੱਜ ਨਗਰ ਕੌਂਸਲ ਨੇ ਪਾਸ ਕਰਨਾ। ਔਰ ਇਹਦੇ ਨਾਲ ਕੀ ਹੋਏਗਾ? ਸਾਡਾ ਜਿਹੜਾ ਪਿੰਡ ਹੈ ਉਹ ਫਸ ਜਾਏਗਾ ਮਝਧਾਰ ਦੇ ਵਿੱਚ ਕਿ ਅਸੀਂ ਮੋਹਾਲੀ ਵੱਲ ਜਾਣਾ ਕਿ ਖਰੜ ਵੱਲ ਜਾਣਾ। ਕੱਲ੍ਹ ਨੂੰ ਕੋਈ ਵੱਡਾ ਬਿਲਡਰ ਆ ਕੇ ਹੋਰ ਕਿਸੇ ਨੂੰ ਕਹੇਗਾ ਮੈਨੂੰ 5 ਕਿੱਲੇ ਦੇ ਦੇ, ਤੇ ਇਸ ਤਰੀਕੇ ਦਾ ਭ੍ਰਿਸ਼ਟਾਚਾਰ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਦਾ।
ਦਾਊਂ ਸਾਹਿਬ, ਇਹ ਦੱਸੋ ਵੀ ਜਦੋਂ ਪੰਚਾਇਤ ਨੇ ਮਤਾ ਪਾ ਕੇ ਦਿੱਤਾ ਹੈ?
ਜੀ ਹਾਂਜੀ, ਬਿਲਕੁਲ, ਪੰਚਾਇਤ ਨੇ ਮਤਾ ਪਾ ਕੇ ਦਿੱਤਾ। ਸਾਡੇ ਕੋਲ ਇੱਕ ਪੰਚਾਇਤ ਮੈਂਬਰ ਵੀ ਹੈ। ਪੰਚਾਇਤ ਵੀ ਕਠਪੁਤਲੀ ਬਣ ਜਾਂਦੀ ਹੈ, ਪੰਚਾਇਤ ਵੀ ਵਿਕ ਗਈ ਹੈ। ਉਹਨਾਂ ਨੇ ਚੋਰੀ ਚੋਰੀ ਮਤਾ ਪਾਇਆ, ਸਾਨੂੰ ਕਿਸੇ ਨੂੰ ਕੁਝ ਨਹੀਂ ਪਤਾ ਸੀ। ਇਹ ਕੱਲ੍ਹ ਸਿਰਫ ਮੀਡੀਆ ਨੇ ਉਜਾਗਰ ਕੀਤਾ ਤਾਂ ਹੀ ਸਾਡੇ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਪੰਚਾਇਤ ਨੇ ਮਤਾ ਪਾ ਕੇ ਦਿੱਤਾ।
ਨਹੀਂ, ਫਿਰ ਤੁਸੀਂ ਪ੍ਰਸ਼ਾਸਨ ਅਧਿਕਾਰੀਆਂ ਦੇ ਉੱਪਰ ਦੋਸ਼ ਲਗਾ ਰਹੇ ਹੋ ਨਾ?
ਜੀ।
ਜੇ ਤੁਹਾਡੀ ਪਿੰਡ ਦੀ ਪੰਚਾਇਤ ਨਹੀਂ ਮਤਾ ਪਾ ਕੇ, ਤੁਸੀਂ ਅਫਸਰਾਂ ਨੂੰ ਕਿਉਂ ਇਹਦੇ ਵਿੱਚ ਲਪੇਟ ਰਹੇ ਹੋ?
ਦੇਖੋ ਜੀ, ਡੀਡੀਪੀਓ ਨੂੰ ਪਤਾ ਇਸ ਗੱਲ ਦਾ ਕਿ ਬਿਲਕੁਲ, ਬਿਲਕੁਲ, ਸਾਡੇ ਪਿੰਡ ਦੇ ਕਰਪਟ ਹੈ।
ਨਹੀਂ, ਜਦੋਂ ਤੁਹਾਡੇ ਪਿੰਡ ਦੇ ਸਰਪੰਚ ਨੇ, ਪੰਚਾਇਤ ਨੇ, ਜਦੋਂ ਤੁਹਾਡੇ ਪਿੰਡ ਦੀ ਪੰਚਾਇਤ ਨੇ ਮਤਾ ਪਾਤਾ, ਤੁਸੀਂ ਬਾਕੀਆਂ ਨੂੰ ਕਿਵੇਂ ਉਹ ਕਰ ਸਕਦੇ ਹੋ?
ਸਾਡੇ ਪਿੰਡ ਦੇਖੋ ਜੀ, ਸਾਡੇ ਪਿੰਡ ਦੀ ਪੰਚਾਇਤ ਕਰਪਟ ਹੈ। ਡੀਡੀਪੀਓ ਕੀ ਕਰਦਾ? ਡੀਡੀਪੀਓ ਨੇ ਬੀਡੀਪੀਓ ਨੂੰ ਬਾਈਪਾਸ ਕਿਉਂ ਨਹੀਂ ਕੀਤਾ? ਡੀਡੀਪੀਓ ਕੋਲ ਸਾਡੇ ਪਿੰਡ ਦੀ ਗ੍ਰਾਮ ਸਭਾ ਦਾ ਮਤਾ ਪਹੁੰਚਿਆ ਹੋਇਆ, 556 ਬੰਦੇ ਦੇ ਸਾਈਨ ਹੈ। ਜੇ ਪ੍ਰਸ਼ਾਸਨ ਨੇ ਇਤਰਾਜ਼ ਲੈਣੇ ਹੁੰਦੇ, ਇੱਕ ਬੰਦਾ ਵੀ ਇਤਰਾਜ਼ ਕਰਦੇ ਤਾਂ ਮਤਾ ਪਾਸ ਨਹੀਂ ਹੋਣਾ ਚਾਹੀਦਾ। ਤਾਂ ਡੀਡੀਪੀਓ ਤੇ ਜਿਹੜਾ ਏਡੀਸੀ ਹੈ, ਉਹਨੂੰ ਪਤਾ ਨਹੀਂ ਕਿ 556 ਬੰਦੇ ਦਾ 2021 ਦਾ ਅਸੀਂ ਗ੍ਰਾਮ ਸਭਾ ਦਾ ਪਾ ਕੇ ਦਿੱਤਾ। ਇਹ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ ਉਹਨਾਂ ਅਫਸਰਾਂ ਨੇ? ਇਹ ਉਹਨਾਂ ਦਾ ਦੋਸ਼ ਹੈ।
ਤੁਸੀਂ ਮੰਗ ਕੀ ਕਰਦੇ ਹੋ?
ਹਾਂਜੀ?
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਅੱਜ ਦੇ ਐਮਸੀ ਕੋਲੋਂ, ਉਹਨਾਂ ਤੱਕ ਅਸੀਂ ਪਹਿਲਾਂ ਵੀ ਪੁਕਾਰ ਕਰ ਚੁੱਕੇ ਹਾਂ, ਹਰੇਕ ਨੂੰ ਇਕੱਲੇ ਇਕੱਲੇ ਨੂੰ ਮਿਲ ਚੁੱਕੇ ਹਾਂ ਤੇ ਪ੍ਰਧਾਨ ਸਾਹਿਬ ਨਾਲ ਵੀ ਧਿਆਨ ਸਾਡੀ ਗੱਲ ਹੋ ਗਈ ਹੈ ਕਿ ਅੱਜ ਜਿਹੜਾ ਮਤਾ ਹੈ ਆ ਗਲਤ ਹੈ, ਗੈਰ ਕਾਨੂੰਨੀ ਹੈ, ਇਹਨਾਂ ਕੋਲ ਕੋਈ ਅਧਿਕਾਰ ਨਹੀਂ, ਇਹਨੂੰ ਰੱਦ ਕੀਤਾ ਜਾਵੇ, ਇਹਦੇ ਹੱਕ 'ਚ ਵੋਟ ਨਾ ਪਾਈ ਜਾਵੇ, ਨਹੀਂ ਤਾਂ ਅਸੀਂ ਫਿਰ ਅਦਾਲਤ ਵਿੱਚ ਵੀ ਜਾਵਾਂਗੇ।
ਮੇਰੀ ਗੱਲ ਸੁਣੋ, ਜੇ ਕਿਸੇ ਨੂੰ ਇਹ ਕਹਿ ਰਹੇ ਵੀ ਇਹ ਸਹੀ ਹੋਇਆ, ਜੇ ਕਿਸੇ ਨੂੰ ਇਤਰਾਜ਼ ਹੈ ਵੀ ਇਹ ਗਲਤ
ਨਹੀਂ, ਨਹੀਂ, ਜਿੱਦਾਂ ਸਾਡਾ ਪਏਗਾ, ਅਸੀਂ ਵੀ ਨਾਲ ਕਰਾ ਦਾਂਗੇ।
ਇਕੱਠਾ ਪਏਗਾ ਯਾਰ, ਮੰਨਿਆ।